ਬਠਿੰਡਾ ਜ਼ਿਲ੍ਹੇ ਦੇ ਪਿੰਡ ਮੌੜ ਕਲਾਂ ਵਿਖੇ ਚਿੱਟੇ ਦੀ ਓਵਰਡੋਜ਼ ਦੇ ਕਾਰਨ ਜਨਮਦਿਨ ਵਾਲੇ ਦਿਨ ਦੋ ਬੱਚੀਆਂ ਦੇ ਬਾਪ ਦੀ ਹੋਈ ਮੌਤ। ਪੁਲਿਸ ਨੇ ਕੀਤਾ ਮਾਮਲਾ ਦਰਜ, ਇੱਕ ਨੂੰ ਕੀਤਾ ਗ੍ਰਿਫਤਾਰ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਮੌੜ ਕਲਾਂ ਦਾ, ਜੋ ਥਾਣਾ ਮੌੜ ਦੇ ਅਧੀਨ ਆਉਂਦਾ ਹੈ ਅਤੇ ਇਸ ਪਿੰਡ ਦੇ ਇੱਕ ਨੌਜਵਾਨ ਜੋ ਦਿਹਾੜੀਦਾਰ ਹੈ ਅਤੇ ਚਿੱਟੇ ਦੀ ਓਵਰਡੋਜ਼ ਦੇ ਕਾਰਨ ਉਸ ਦੀ ਮੌਤ ਹੋ ਚੁੱਕੀ ਹੈ, ਜੋ ਦੋ ਬੱਚੀਆਂ ਦਾ ਬਾਪ ਹੈ। ਇੱਕ ਬੱਚੀ ਹਜੇ 6 ਮਹੀਨਿਆਂ ਦੀ ਹੈ ਅਤੇ ਇਸ ਨੂੰ ਲੈ ਕੇ ਥਾਣਾ ਮੌੜ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਣਾ ਬਣਦਾ ਹੈ ਕਿ ਇਸ ਨੌਜਵਾਨ ਦਾ ਜਨਮਦਿਨ ਸੀ ਅਤੇ ਜਨਮਦਿਨ ਵਾਲੇ ਦਿਨ ਹੀ ਇਸ ਦੀ ਜਿਹੜੀ ਹੈ ਚਿੱਟੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਚੁੱਕੀ ਹੈ। ਜਿੱਥੇ ਪੰਜਾਬ ਸਰਕਾਰ ਵੱਲੋਂ ਨਸ਼ਾ ਰੋਕਣ ਦੇ ਦਾਅਵੇ ਕੀਤੇ ਜਾ ਰਹੇ ਹੈ, ਲੇਕਿਨ ਨਸ਼ਾ ਸ਼ਰੇਆਮ ਹੀ ਆਪਣਾ ਵਿਕ ਰਿਹਾ ਹੈ, ਜਿਸ ਨੂੰ ਲੈ ਕੇ ਇਸ ਨੌਜਵਾਨ ਨੂੰ ਕੁਝ ਨੌਜਵਾਨਾਂ ਵੱਲੋਂ ਚਿੱਟਾ ਲਿਆ ਕੇ ਦਿੱਤਾ ਅਤੇ ਇਸ ਨੇ ਆਪਣੇ ਘਰ ਦੇ ਅੰਦਰ ਬਾਥਰੂਮ ਦੇ ਵਿੱਚ ਅੰਦਰ ਜਾ ਕੇ ਟੀਕਾ ਲਗਾ ਲਿਆ ਅਤੇ ਉਸ ਤੋਂ ਬਾਅਦ ਇਸ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਚੁੱਕੀ ਹੈ। ਇਹ ਨੌਜਵਾਨ ਦੋ ਬੱਚੀਆਂ ਦਾ ਬਾਪ ਹੈ ਅਤੇ ਇਸ ਦਾ ਜਨਮਦਿਨ ਸੀ। ਜਨਮਦਿਨ ਵਾਲੇ ਦਿਨ ਹੀ ਇਸ ਦੀ ਜਿਹੜੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵਿਅਕਤੀਆਂ ਵੱਲੋਂ ਇਹਨਾਂ ਨੂੰ ਲਿਆ ਕੇ ਚਿੱਟਾ ਦਿੱਤਾ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਪੰਜਾਬ ਸਰਕਾਰ ਹੈ ਜਿਹੜੀ ਉਹ ਇਸ ਨਸ਼ੇ ਨੂੰ, ਜਿਹੜਾ ਇਹ ਆਪਣਾ ਭੈੜਾ ਨਸ਼ਾ ਹੈ, ਇਸ ਨੂੰ ਬੰਦ ਕਰੇ ਤਾਂ ਜੋ ਹੋਰ ਮਾਵਾਂ ਦੇ ਪੁੱਤ ਨਾ ਜਾਣ। ਇਹ ਛੋਟੀ ਬੱਚੀ ਹੈ ਉਸਦੀ, ਜਿਸ ਦੀ ਹਜੇ 6 ਮਹੀਨੇ ਦੀ ਉਮਰ ਹੈ ਤੇ ਇਸ ਦੀ ਬਾਪ ਦੀ ਜਿਹੜੀ ਉਹ ਚਿੱਟੇ ਦੀ ਓਵਰਡੋਜ਼ ਦੇ ਕਾਰਨ ਜਨਮਦਿਨ ਵਾਲੇ ਦਿਨ ਹੀ ਹੈ ਜਿਹੜੀ ਮੌਤ ਹੋ ਚੁੱਕੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਪਰਿਵਾਰਕ ਮੈਂਬਰ ਇਸ ਮਾਮਲੇ ਨੂੰ ਲੈ ਕੇ।
ਕੀ ਨਾਮ ਹੈ ਬੇਟਾ?
ਨੇਹਾ ਜੀ।
ਕੀ ਹੋਇਆ ਬੇਟਾ?
ਮੇਰੇ ਹਸਬੰਡ ਦੀ ਡਰੱਗਸ ਦੇ ਨਾਲ ਵੀ ਮੌਤ ਹੋ ਗਈ। ਜਿਹੜੇ ਵੀ ਸਪਲਾਈ ਕਰਦੇ ਜਾਂ ਸਮਗਲਰ ਹੈ, ਬਸ ਹੱਥ ਜੋੜ ਕੇ ਇਹੀ ਬੇਨਤੀ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ। ਮੇਰਾ ਤਾਂ ਘਰ ਉੱਜੜ ਗਿਆ, ਹੋਰ ਕਿਸੇ ਲੇਡੀ ਦਾ ਘਰ ਨਾ ਉੱਜੜੇ, ਜਵਾਕਾਂ ਦੇ ਸਿਰ ਤੋਂ ਉਹਦਾ ਬਾਪ ਨਾ ਜਾਵੇ।
ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ। ਕੀ ਨਾਮ ਹੈ ਤੁਹਾਡਾ ਮਾਤਾ?
ਪਰਮਜੀਤ ਕੌਰ ਜੀ।
ਅੱਛਾ, ਇਹ ਕੀ ਹੋਇਆ ਸੀ ਤੁਹਾਡੇ ਬੇਟੇ ਨੂੰ, ਕੀ ਗੱਲ?
ਮੇਰਾ ਬੇਟਾ ਜੀ ਕੰਮ ਤੇ ਗਿਆ ਸੀਗਾ ਜੀ, ਫੈਕਟਰੀ 'ਚ ਕੰਮ ਤੇ ਸੱਤ ਤੇ ਗਿਆ ਸੀਗਾ ਜੀ। ਇਹਨੇ ਜੀ ਮਨੀ ਨੇ ਜੀ 1000 ਰੁਪਇਆ ਲੈ ਕੇ ਜੀ ਮੇਰੇ ਪੁੱਤ ਨੂੰ ਚਿੱਟਾ ਲਿਆ ਕੇ ਦਿੱਤਾ। ਫਿਰ ਮੇਰੇ ਪੁੱਤ ਨੇ ਟੀਕਾ ਲਾਇਆ, ਮੇਰੇ ਪੁੱਤ ਦੀ ਮੌਤ ਰੇਹ ਬਣਾਤੀ ਮੇਰੇ ਪੁੱਤ ਦੀ ਇਹਨਾਂ ਨੇ। ਮੈਂ ਤਾਂ ਸਰਕਾਰ ਤੋਂ ਇਹੀ ਮੰਗ ਮੰਗਦੀ ਹਾਂ ਕਿ ਵੀ ਹੋਰ ਮਾਵਾਂ ਦੇ ਪੁੱਤ ਨਾ ਵਗ ਜਾਣ ਅੱਗੇ ਵਾਸਤੇ, ਵੀ ਸਖਤ ਤੋਂ ਸਖਤ ਇਹਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਬੰਦਿਆਂ ਨੂੰ। ਤੇ ਬਸ ਮੇਰੀ ਇਹੀ ਮੰਗ ਆ ਸਰਕਾਰ ਤੋਂ ਵੀ ਇਹ ਚਿੱਟਾ ਬੰਦ ਕੀਤਾ ਜਾਵੇ, ਵੀ ਹੋਰ ਮਾਵਾਂ ਦੇ ਪੁੱਤ ਨਾ ਜਾਣ। ਅਸੀਂ ਤਾਂ ਮਿਰਕਦੇ ਹਾਂ, ਨਿੱਕੀਆਂ ਨਿੱਕੀਆਂ ਮੇਰੇ ਪੁੱਤ ਦੀਆਂ ਬੱਚੀਆਂ ਨੇਗੀਆਂ, ਸਾਡੇ ਤਾਂ ਬੱਚੇ ਰੁਲ ਗਏ, ਵੀ ਹੋਰ ਮਾਵਾਂ ਦੇ ਬੱਚੇ ਨਾ ਇਸ ਤਰ੍ਹਾਂ ਜਾਣ ਜਿਵੇਂ ਮੇਰਾ ਪੁੱਤ ਵਗ ਗਿਆ ਦੁਨੀਆ ਤੋਂ।
ਕਿੰਨੇ ਆ ਜੀ?
ਦੋ ਬੱਚੇ ਆ ਜੀ, ਦੋਨੇ ਬੇਟੀਆਂ ਨੇ ਜੀ।
ਕਿੰਨੇ ਕਿੰਨੇ ਚਿਰ ਦੀ ਹੈ ਜੀ?
ਇੱਕ ਤਾਂ ਛੇਵਾਂ ਮਹੀਨਾ ਲੱਗਿਆ ਜੀ ਇੱਕ ਬੇਟੀ ਨੂੰ ਤਾਂ, ਇੱਕ 2.5 ਸਾਲ ਦੀ ਹੈ ਜੀ, ਇੱਕ 2.5 ਸਾਲ ਦੀ ਬੇਟੀ ਹੈ ਜੀ। ਮੈਂ ਕੀ ਬੱਚਿਆਂ ਦਾ ਕੀ ਕਰੂੰਗੀ? ਮੈਨੂੰ ਤਾਂ ਸੂਆਂ ਦੇ ਵਸਾਉਣੇ ਵਸਾਤੇ ਜੀ। ਮੈਂ ਬੱਚਿਆਂ ਦਾ ਕਿਵੇਂ ਕੀ ਮੈਂ ਪਾਲੂੰਗੀ ਤੇ ਕਿਵੇਂ ਉਹ ਕਰੂੰਗੀ? ਇਹਨਾਂ ਨੇ ਤਾਂ ਮੇਰੇ ਬੱਚੇ ਦੀ ਰੇਹ ਬਣਾਤੀ ਜੀ ਰੁੱਖ ਕਰਕੇ। ਕਿਉਂ ਨਹੀਂ ਗਵਰਨਮੈਂਟ ਬੰਦ ਕਰਦੀ ਇਹ ਗੰਦਾ ਨਸ਼ਾ? ਕਿਉਂ ਚਲਾਇਆ ਗਵਰਨਮੈਂਟ ਨੇ? ਇਹ ਬੰਦ ਕਰੇ ਗਵਰਨਮੈਂਟ। ਬੱਚੇ ਮਾਵਾਂ ਦੇ ਪੁੱਤਾਂ ਮੁੱਕੀ ਜਾਂਦੇ ਨੇਗੇ, ਕਿਉਂ ਨਹੀਂ ਗਵਰਨਮੈਂਟ ਇਹ ਤੇ ਠੱਲ ਕਿਉਂ ਨਹੀਂ ਪਾਉਂਦੀ ਹੈਗੀ? ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਵੀ ਸਜ਼ਾ ਦਿੱਤੀ ਜਾਵੇ ਪੂਰੀ। ਮੇਰੀ ਬਸ ਇਹੀ ਮੰਗ ਆ ਜੀ, ਬਸ ਮੈਂ ਇਹਨੂੰ ਸਜ਼ਾ ਦੀ ਮੰਗ ਆ ਵੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ।
ਇੱਧਰ।
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਕੀ ਮਾਮਲਾ ਸਾਰਾ ਹੋਇਆ ਜੀ ਇਹ?
ਮਾਮਲਾ ਜੀ, ਮੇਰਾ ਭਰਾ ਸੁਖਵਿੰਦਰ ਸਿੰਘ ਹੈਗਾ ਜੀ, ਤੇ ਉਹ ਜੀ ਇੱਧਰ ਬਾਰਦਾਨੇ ਵਾਲੀ ਫੈਕਟਰੀ 'ਚ ਜੀ ਦਫ਼ਤਰ ਦੀ ਛੱਤ ਪਾ ਕੇ ਕੱਲ ਕੰਮ ਤੋਂ ਘਰੇ ਆਇਆ ਸੀਗਾ ਜੀ। ਤੇ ਜਿਹੜਾ ਅਮਨਦੀਪ ਸਿੰਘ ਹੈ ਜੀ, ਤੇ ਉਹਨੇ ਇਹਨੂੰ ਚਿੱਟਾ ਲਿਆ ਕੇ ਦਿੱਤਾ, ਮਣੀ ਕਹਿ ਜਾਂਦੇ ਹੈਗੇ ਜੀ। ਤੇ ਉਦੋਂ ਬਾਅਦ ਇਹਨੇ ਘਰੇ ਆ ਕੇ ਜੀ ਬਾਥਰੂਮ ਦੇ ਵਿੱਚ ਟੀਕਾ ਲਾ ਲਿਆ, ਜਿਹਦੇ ਕਾਰਨ ਇਹਦੀ ਮੌਤ ਹੋ ਗਈ ਕੱਲ 4:45 ਵਜੇ ਦੇ ਕਰੀਬ ਜੀ। ਤੇ ਅਸੀਂ ਚਾਹੁੰਦੇ ਹਾਂ ਜੀ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ ਇਹਨਾਂ ਵਿਰੁੱਧ ਜੀ। ਇੱਕ ਦੀਪਕ ਸਿੰਘ ਹੈਗਾ ਜੀ, ਜਗਦੀਪ ਸਿੰਘ ਕਹਿੰਦੇ ਹੈਗੇ ਉਹਨੂੰ।
ਕਿੰਨੇ ਜਣੇ ਟੋਟਲ?
ਇਹ ਇੱਕ ਵਾਰੀ ਦਾ ਟੋਟਲ ਤਾਂ ਦੋ ਜਾਣੇ ਤੇ ਸ਼ੱਕ ਆ ਜੀ ਸਾਨੂੰ ਵੀ ਹੋਰ ਵੀ ਬੰਦੇ ਵਿੱਚ ਸ਼ਾਮਲ ਹੈਗੇ ਜੀ। ਇੱਕ ਵਾਰੀ ਦੋ ਜਾਣੇ ਦੇ ਅਸੀਂ ਨਾਂ ਲਿਖਵਾਤੇ ਹੈਗੇ ਜੀ।
ਦੋਨਾਂ ਦਾ ਕਿਹੜਾ ਪਿੰਡ ਹੈਗਾ?
ਦੋਨਾਂ ਦਾ ਮੌੜ ਕਲਾਂ ਪਿੰਡ ਆ ਜੀ। ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਤੇ ਮੇਰਾ ਵੱਡਾ ਭਰਾ ਜੋ ਰਾਜਵਿੰਦਰ ਸਿੰਘ ਸੀਗਾ, ਜਿਹਦੀ ਅੱਜ ਡੈਥ ਹੋ ਚੁੱਕੀ ਆ। ਫਿਲਹਾਲ ਉਹਦਾ ਅੱਜ ਜਨਮ ਦਿਨ ਵੀ ਸੀਗਾ ਜੀ, ਤੇ ਉਹ 10 ਤੱਕ ਪੜ੍ਹਿਆ ਸੀਗਾ ਤੇ ਦਿਹਾੜੀ ਦਾ ਕੰਮ ਕਰਦਾ ਸੀਗਾ ਜੀ। ਤੇ ਉਹ ਦਿਹਾੜੀ ਤੇ ਗਿਆ ਸੀ ਅੱਜ ਅਮਨਦੀਪ ਸਿੰਘ ਮਣੀ ਨਾਲ। ਮਣੀ ਉਹਨੂੰ ਲੈ ਕੇ ਗਿਆ ਘਰੋਂ ਤੇ ਦੁਪਹਿਰੇ ਵੀ ਉਹੀ ਲੈ ਕੇ ਆਇਆ, ਤੇ ਉਹਨੇ ਰਾਜਵਿੰਦਰ ਤੋਂ 1000 ਰੁਪਇਆ ਲੈਤਾ ਤੇ ਮਣੀ ਨੇ ਰਾਜਵਿੰਦਰ ਨੂੰ ਸਮਾਨ ਲੈ ਕੇ ਦਿੱਤਾ, ਜੋ ਕਿ ਚਿੱਟਾ, ਜਿਹਨੂੰ ਚਿੱਟਾ ਕਹਿੰਦੇ ਆਪਾਂ, ਤੇ ਤਾਂ ਕਰਕੇ ਚਿੱਟਾ ਲੈ ਕੇ ਦਿੱਤਾ। ਤੇ ਉਹਨੇ 3, 3:30 ਵਜੇ ਨੂੰ ਚਿੱਟਾ ਲੈ ਕੇ ਦਿੱਤਾ ਜੀ, ਤੇ 4 ਕੁ ਵਜੇ ਨੂੰ ਜੋ ਸਾਨੂੰ ਵੀ ਸਾਡੇ ਭਰਾ ਰਾਜਵਿੰਦਰ ਦੀ ਡੈੱਡ ਬੋਡੀ ਮਿਲੀ ਆ। ਵੀ ਅਸੀਂ ਦੋਸ਼ੀ ਦਿੰਦੇ ਹਾਂ ਅਮਨਦੀਪ ਸਿੰਘ ਮਣੀ ਨੂੰ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹ ਕਿੰਨੇ ਚਿਰ ਤੋਂ ਕਰਦਾ ਜੀ, ਪਤਾ ਲੱਗਾ ਕੁਛ?
ਨਹੀਂ, ਫਿਲਹਾਲ ਬਾਹਰ ਕੰਮ ਕਰਦਾ ਰਿਹਾ ਜੀ, ਉਦੋਂ ਨਹੀਂ ਕਰਦਾ ਸੀਗਾ ਜੀ। ਜਦੋਂ ਇੱਥੇ ਆਇਆਗਾ, ਇਹਨੇ ਮਾੜੀ ਸੰਗਤ ਨਾਲ ਰਲਿਆ ਥੋੜਾ ਜਿਹਾ, ਜਿਵੇਂ ਕਿ ਅਮਨਦੀਪ ਮਣੀ ਹੋ ਗਿਆ, ਦੀਪਕ ਹੋ ਗਿਆ ਜੀ, ਇਹ ਕਈ ਮੁੰਡੇ ਨੇ, ਇਹਨਾਂ ਮਾੜੀ ਸੰਗਤ ਨੇ ਜੋ ਸਾਡੇ ਮੁੰਡੇ ਤੇ ਪ੍ਰਭਾਵ ਪਾਇਆ, ਮਾੜਾ ਪ੍ਰਭਾਵ ਪਾਇਆ, ਨਸ਼ਾ ਮਾੜਾ ਲਾਇਆ ਨਸ਼ੇ ਤੇ।
ਕਿੰਨਾ ਪੜ੍ਹਿਆ ਸੀ ਇਹ?
ਇਹ 10 ਤੱਕ ਪੜਿਆ ਸੀਗਾ ਜੀ।
ਤੇ ਕੀ ਕੰਮ ਕਰ ਰਿਹਾ ਸੀ?
ਦਿਹਾੜੀ ਦਾ ਕੰਮ ਕਰਦਾ ਸੀ, ਮਿਸਤਰੀ ਦਾ ਜੀ।
ਠੀਕ। ਕੀ ਚਾਹੁੰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਚਾਹੁੰਦੇ ਹਾਂ ਜੀ ਵੀ ਸਾਨੂੰ ਸਖਤ ਤੋਂ ਸਖਤ ਜੋ ਮਨਪ੍ਰੀਤ ਅਮਨਦੀਪ ਸਿੰਘ ਮਣੀ ਆ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਸਾਨੂੰ ਇਨਸਾਫ ਮਿਲੇ। ਕਿਉਂ ਹਲੇ ਤੱਕ ਉਹ ਨਹੀਂ ਚੱਕਿਆ ਹੈਗਾ ਕਿ ਪੁਲਿਸ ਨੇ ਜੋ ਵੀ ਚੱਕਿਆ, ਉਹਨਾਂ ਤੋਂ ਹਲੇ ਕੋਈ ਪੁੱਛਗਿੱਛ ਨਹੀਂ ਕੀਤੀ ਹੈਗੀ। ਫਿਲਹਾਲ ਵੀ ਇਹਨਾਂ ਨੂੰ ਸਾਰਾ ਕੁਝ ਪਤਾ ਹੈਗਾ ਵੀ ਕੌਣ ਕਿੱਥੇ ਆ, ਕੌਣ ਵੇਚਦਾ, ਕੌਣ ਨਹੀਂ ਵੇਚਦਾ, ਸਾਰਾ ਕੁਝ ਪਤਾ ਹੈਗਾ ਜੀ। ਬਸ ਪੁਲਿਸ ਠੱਲ ਨਹੀਂ ਪਾ ਰਹੀ। ਸਾਨੂੰ ਇਹੀ ਆ ਵੀ ਇਨਸਾਫ ਚਾਹੀਦਾਗਾ, ਸਾਨੂੰ ਇਨਸਾਫ ਚਾਹੀਦਾ ਬਸ।